ਦੋਸਤੋ, ਇੱਕ ਵਾਰੀ ਫੇਰ ਸਵਾਗਤ ਕਰਦੇ ਹਾਂ ਦਾ Immigration Lounge ਦੇ YouTube channel ਤੇ Facebook page ਤੇ। I am Jatin Sahni, member of CICC and director at The Immigration Lounge. ਸੋ ਦੋਸਤੋ, ਗੱਲ ਕਰਨ ਜਾ ਰਹੇ ਹਾਂ ਜੀ ਰੀਸੈਂਟ ਕੈਨੇਡਾ ਅਪਡੇਟ, ਜਿਹੜਾ ਕਿ ਮਾਰਕ ਮਿਲਰ ਨੇ ਅਨਾਉਂਸਮੈਂਟ ਕੀਤੀ ਹੈ, ਜਿਹੜੇ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਮਿਨਿਸਟਰ ਹੈਗੇ ਆ, for students and open work permit. In another video ਅਸੀਂ already open work permit applicants ਦੇ ਬਾਰੇ ਗੱਲ ਕਰ ਲਈ ਹੈ, ਉਹਨਾਂ ਦੇ ਐਲੀਜੀਬਿਲਟੀਜ਼ ਆਪਾਂ ਡਿਸਕਸ ਕਰ ਲਈਆਂ, ਬਟ ਇਨ this video ਅਸੀਂ ਗੱਲ ਕਰਾਂਗੇ ਜਿਹੜੇ ਸਟੂਡੈਂਟਸ ਹੈਗੇ ਆ, ਜਿਹੜੇ ਕਿ ਆਉਣ ਵਾਲੇ ਟਾਈਮ 'ਚ ਕੈਨੇਡਾ ਅਪਲਾਈ ਕਰਨਾ ਚਾਹੁੰਦੇ ਸੀਗੇ, ਸੋ ਉਹਨਾਂ ਦੇ ਬਾਰੇ ਗੱਲ ਕਰਦੇ ਹਾਂ। ਸੋ ਦੋਸਤੋ, ਜਿਹੜੇ ਵੀ ਇਹ ਨਵੇਂ rules and regulations immigration minister ਨੇ ਅਨਾਉਂਸ ਕੀਤੇ ਆ regarding reduction in Canada study permit application ਦੇ ਜਿਹੜੇ ਅਪਰੂਵਲਸ ਹੈਗੀਆਂ, ਸੋ ਐਸ ਪਰ them ਉਹਨਾਂ ਨੇ ਇਹ ਰਿਡਕਸ਼ਨ ਅਨਾਉਂਸ ਕੀਤੀ, 35% ਤੱਕ ਜਿਹੜਾ ਕੈਨੇਡਾ ਸਟੱਡੀ ਪਰਮਿਟ ਦਾ ਅਪਰੂਵਲ ਰੇਟ ਹੈ, it will decrease and approximately 3,60,000 applications ਜਿਹੜੀਆਂ ਹੈਗੀਆਂ, ਉਹ ਉਹਨਾਂ ਨੇ ਐਨੂਅਲੀ, ਹੀ ਹੈਜ਼ ਅਨਾਉਂਸਡ ਕਿ 3,60,000 ਐਪਲੀਕੇਸ਼ਨਸ ਦਾ ਅਪਰੋਕਸੀਮੇਟ ਇੱਕ ਕੋਟਾ ਡਿਫਾਈਨ ਕਰਤਾ ਗਿਆ ਹੈਗਾ। ਸੋ ਇਹ ਜਿਹੜਾ ਮੈਜ਼ਰ ਉਹਨਾਂ ਨੇ ਬੇਸਿਕਲੀ ਇੰਪਲੀਮੈਂਟ ਜਿਹੜਾ ਕਰਨਾ ਹੈ, it is a temporary measure, ਜਿਹੜਾ ਕਿ ਬੜਾ ਕਲੀਅਰਲੀ ਉਹ 'ਚ ਮੈਂਸ਼ਨ ਕੀਤਾ ਗਿਆ ਹੈਗਾ ਫਾਰ ਕਮਿੰਗ 2 ਇਅਰਸ, ਯਾਨੀ ਕਿ 2025 ਚ ਜਾ ਕੇ then they will again review this measure so that ਕਿ ਅਸੀਂ ਜਿਹੜਾ ਇਹ ਮੈਜ਼ਰ ਆ ਉਹਨੂੰ ਫਰਦਰ ਕੰਟੀਨਿਊ ਕਰਨਾ ਹੈਗਾ ਜਾਂ then there will be further changes or not. ਸੋ ਦੋਸਤੋ, ਇਹ you need to understand ਕਿ ਜਿਹੜਾ ਇਹ ਮੈਜ਼ਰ ਬੇਸਿਕਲੀ ਇੰਪਲੀਮੈਂਟ ਕਰਨ ਜਾ ਰਹੀ ਹੈ Canada the government, it is only and only to protect the benefits and integrity of outside international students in Canada, because over the years we have seen exploitation of students being done there, and ਉਸ ਤੋਂ ਇਲਾਵਾ ਜਿਹੜੇ ਵੀ ਕਿ ਉੱਥੇ ਇਕਨੋਮਿਕਲ ਕ੍ਰਾਈਸਿਸ ਜਿਹੜਾ ਚੱਲ ਰਿਹਾ ਰਿਗਾਰਡਿੰਗ ਹਾਊਸਿੰਗ ਨੂੰ ਲੈ ਕੇ ਐਂਡ ਅਫੋਰਡੇਬਿਲਿਟੀਜ਼ ਨੂੰ ਲੈ ਕੇ। ਰੀਸੈਂਟਲੀ ਅਸੀਂ ਦੇਖਿਆ ਸੀਗਾ ਕਿ ਜਨਵਰੀ 'ਚ, ਜਨਵਰੀ ਬਿਗਨਿੰਗ ਉਹਨਾਂ ਨੇ ਅਨਾਉਂਸਮੈਂਟ ਵੀ ਕੀਤੀ ਸੀ ਕਿ ਜਿਹੜੇ ਲਿਵ ਇਨ ਜਿਹੜੇ ਫੰਡਸ ਹੈਗੇ ਆ, ਉਹਨਾਂ ਨੂੰ ਵੀ ਇੰਕਰੀਜ਼ ਕੀਤਾ ਗਿਆ ਸੀਗਾ from $10,000 to $20,000. So all these measures are only to protect your interest in Canada, so that ਕਿ ਕਿਸੇ ਵੀ ਤਰੀਕੇ ਦੇ ਤੁਹਾਡੇ ਜਿਹੜੇ ਇੰਟਰਸਟ ਹੈ ਉਹਨਾਂ ਨੂੰ ਸੇਫਗਾਰਡ ਕੀਤਾ ਜਾ ਸਕੇ, ਤਾਂ ਕਿ ਤੁਸੀਂ ਉੱਥੇ ਦੀ ਇਕਨੋਮੀ 'ਚ ਇੱਕ ਬੈਟਰ ਆਪਣੇ ਆਪ ਨੂੰ ਅਸਿਮੀਲੇਟ ਕਰ ਸਕੋ ਤੇ ਆਪਣੀ ਸਟੱਡੀ ਕੰਪਲੀਟ ਕਰਕੇ ਉੱਥੇ ਦੀ ਇਕਨੋਮੀ 'ਚ ਕੰਟਰੀਬਿਊਟ ਕਰ ਸਕੋ। ਸੋ ਜਿੱਥੇ ਤੱਕ ਅਸੀਂ ਗੱਲ ਕੀਤੀ ਕਿ these are temporary measures and ਜਿਹੜੇ ਇਹ ਰਿਡਕਸ਼ਨ ਵੀ ਹੈਗੀ ਹੈ, ਇਹ basically it is clearly mention ਕਿ ਪ੍ਰੋਵਿੰਸ ਐਂਡ ਟੈਰੀਟਰੀ ਸਪੈਸੀਫਿਕ ਉਹ ਰਿਡਕਸ਼ਨ ਕਰਾਂਗੇ। So more reduction will be done in provinces where population growth of students is unorganized, ਜਾਂ ਉੱਥੇ ਬਹੁਤ ਜ਼ਿਆਦਾ ਪੋਪੂਲੇਸ਼ਨ ਗਰੋਥ, ਅਨਈਵਨ ਗਰੋਥ ਜਿੱਥੇ ਉਹਨਾਂ ਨੂੰ ਲੱਗਦਾ ਆ ਕਿ ਹੋਈ ਹੈਗੀ ਆ, for example, bigger provinces like Ontario and British Columbia. So smaller provinces ਜਿਹੜੇ ਹੈਗੇ ਆ, ਉਹਨਾਂ ਨੂੰ I believe ਕਿ ਜਿਹੜਾ ਸਪੈਸੀਫਿਕ ਕੋਟਾ ਦਿੱਤਾ ਜਾਏਗਾ ਉਹ ਥੋੜਾ ਵੱਧ ਵੱਧ ਹੀ ਹੋਏਗਾ, ਸੋ that ਕਿ ਤੁਹਾਨੂੰ ਜ਼ਿਆਦਾ ਓਪਰਚੁਨਿਟੀਜ਼ ਮਿਲ ਸਕਣ in smaller provinces like Alberta, Saskatchewan, Manitoba ਜਾਂ ਐਟਲਾਂਟਿਕ ਪ੍ਰੋਵਿੰਸਸ 'ਚ ਜਾ ਕੇ ਸੈਟਲ ਹੋਣ ਦੀ। ਸੋ ਜੇ ਤੁਸੀਂ ਪਲਾਨ ਕਰ ਰਹੇ ਹੈਗੇ ਆਪਣੀ ਸਟੱਡੀ ਵੀਜ਼ਾ ਐਪਲੀਕੇਸ਼ਨ, ਸੋ ਕੋਸ਼ਿਸ਼ ਕਰੋ ਕਿ ਤੁਹਾਡੀ ਐਲੀਜੀਬਿਲਿਟੀ ਮੀਟ ਹੁੰਦੀ ਹੈ in provinces other than Ontario and British Columbia, so that ਕਿ ਤੁਹਾਡੇ ਵਾਸਤੇ ਵੀ ਆਸਾਨ ਹੈਗਾ ਉੱਥੇ ਸੈਟਲ ਹੋਣਾ to get permanent residency.
ਉਸ ਤੋਂ ਇਲਾਵਾ ਦੋਸਤੋ, ਇਸ ਅਪਡੇਟ 'ਚ ਇੱਕ ਹੋਰ ਗੱਲ ਕੀਤੀ ਗਈ ਹੈਗੀ ਹੈ, ਜਿਹੜੀ ਕਿ ਅਟੈਸਟੇਸ਼ਨ ਲੈਟਰ ਦੀ ਗੱਲ ਕੀਤੀ ਗਈ ਹੈਗੀ ਹੈ। So what exactly is attestation letter? So in coming time we may see updates from different provinces, because immigration minister ਨੇ ਉਹਨਾਂ ਨੂੰ ਇਹ ਹਦਾਇਤ ਦਿੱਤੀ ਗਈ ਹੈ ਕਿ ਮਾਰਚ ਇੱਕ ਕੱਟ ਆਫ ਡੇਟ ਉਹਨਾਂ ਨੇ ਅਨਾਉਂਸ ਕੀਤੀ ਕਿ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਅਟੈਸਟੇਸ਼ਨ ਲੈਟਰ ਆਬਟੇਨ ਕਰਨ ਦਾ ਪ੍ਰੋਸੈਸ ਹੈਗਾ, ਸੋ ਉਹ ਵੀ provinces has to publish and disclose to all the stakeholders, ਜਿਹੜੇ ਵੀ ਸਟੂਡੈਂਟਸ ਉੱਥੇ ਜਾਣਾ ਚਾਹੁੰਦੇ ਆ, ਪੜ੍ਹਨਾ ਚਾਹੁੰਦੇ ਹੈਗੇ ਆ। ਇਹ ਪ੍ਰੋਸੈਸ ਵੀ ਬਹੁਤ ਜਲਦੀ ਅਨਾਉਂਸ ਹੋਏਗੀ। So as an immigration consultant, registered immigration consultant, ਤੁਹਾਡੇ ਕੋਈ ਵੀ ਕੁਐਸਚਨਸ ਹੈਗੇ ਆ ਇਸ ਚੀਜ਼ ਨੂੰ ਲੈ ਕੇ, ਅਟੈਸਟੇਸ਼ਨ ਲੈਟਰ ਨੂੰ ਲੈ ਕੇ, ਸੋ ਆਉਣ ਵਾਲੇ ਟਾਈਮ 'ਚ ਅਸੀਂ ਟਰਾਈ ਕਰਾਂਗੇ ਕਿ ਇਸ ਚੀਜ਼ ਨੂੰ ਵੀ ਅਸੀਂ ਆਪਣੇ ਸੋਸ਼ਲ ਮੀਡੀਆ ਪੇਜਿਸ ਦੇ ਥਰੂ ਤੁਹਾਡੇ ਤੱਕ ਪਹੁੰਚਾਈਏ। ਦੋਸਤੋ, ਉਸ ਤੋਂ ਇਲਾਵਾ ਜਿਹੜਾ ਇੱਕ ਮੇਜਰ ਅਪਡੇਟ ਸ਼ੇਅਰ ਕੀਤਾ ਗਿਆ ਹੈਗਾ regarding post graduate work permit ਦੀ ਐਲੀਜੀਬਿਲਟੀ ਨੂੰ ਲੈ ਕੇ, ਸੋ ਬਹੁਤ ਹੀ ਕਲੀਅਰ ਵਰਡਸ 'ਚ ਇਹ ਚੀਜ਼ ਮੈਂਸ਼ਨ ਕਰਤੀ ਗਈ ਹੈਗੀ ਹੈ ਕਿ ਜਿਹੜੇ ਵੀ students going further, they will study from a private college, physically private college attend ਕਰ ਰਹੇ ਹੋਣਗੇ under a license from a public college, so ਉੱਥੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਰਿਸਟ੍ਰਿਕਟ ਕਰਤਾ ਗਿਆ ਹੈਗਾ। So before you are applying for upcoming intakes in Canada, specifically ਇਸ ਚੀਜ਼ ਨੂੰ ਲੈ ਕੇ ਆਪਣੇ ਜਿਹੜੇ ਤੁਹਾਡੇ ਐਡਵਾਈਜ਼ਰ ਹੈਗੇ ਆ, ਜਿਹੜੇ ਕੰਸਲਟੈਂਟ ਹੈਗੇ ਆ, ਉਹਨਾਂ ਨਾਲ ਕਲੀਅਰਲੀ ਇਹ ਚੀਜ਼ ਡਿਸਕਸ ਕਰੋ, ਆਪਣੀਆਂ ਜਿਹੜੀਆਂ ਆਪਸ਼ਨਸ ਹੈਗੀਆਂ ਉਹ ਐਕਸਪਲੋਰ ਕਰੋ। ਸੋ ਕਿਤੇ ਵੀ ਇਦਾਂ ਨਾ ਹੋਵੇ ਕਿ ਤੁਸੀਂ ਇੱਕ ਇਸ ਤਰ੍ਹਾਂ ਦੇ ਕਾਲਜ 'ਚ ਪੜ੍ਹਨ ਜਾ ਰਹੇ ਹੈਗੇ ਹੋ ਜਿਹੜਾ ਕਿ ਫਿਜ਼ੀਕਲੀ ਇੱਕ ਪ੍ਰਾਈਵੇਟ ਕਾਲਜ ਹੈਗਾ but is being operated under the license of a public college. So afterwards you will get a problem in getting your postgraduate work permit approved if you are a student in such a college. ਸੋ ਦੋਸਤੋ, ਅਸੀਂ ਕੋਸ਼ਿਸ਼ ਕਰਾਂਗੇ, ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ, ਕਿ ਜਿਸ ਤਰ੍ਹਾਂ ਹੀ ਨੈਕਸਟ ਅਪਡੇਟ ਆਏਗਾ ਰਿਗਾਰਡਿੰਗ ਅਟੈਸਟੇਸ਼ਨ ਨੂੰ ਲੈ ਕੇ, ਸੋ ਅਸੀਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਉਸ ਪ੍ਰੋਸੈਸ ਨੂੰ। ਤੇ ਸਾਡੇ ਜਿਹੜੇ ਵੀ ਐਪਲੀਕੈਂਟ ਹੈਗੇ ਆ, ਜਿਹੜੇ ਇਸ ਟਾਈਮ ਅਪਲਾਈ ਕਰਨਾ ਚਾਹੁੰਦੇ ਹੈਗੇ ਆ, ਆਬਵੀਅਸਲੀ ਅਸੀਂ ਉਹਨਾਂ ਦੀ ਐਪਲੀਕੇਸ਼ਨਸ ਨੂੰ as per new rules and regulations will process their applications. So we are hopeful ਕਿ ਜੋ ਇਹਨਾਂ ਨੇ ਮੈਯਰਸ ਲਿੱਤੇ ਗਏ ਹੈਗੇ ਆ, ਉਸ ਤੋਂ ਬਾਅਦ definitely Canada will move towards a better system to protect the interests of the international student in Canada. ਸੋ ਦੋਸਤੋ, ਅੱਜ ਵਾਸਤੇ ਇੰਨਾ ਹੀ। ਅਸੀਂ ਫੇਰ ਨਵੀਂ ਵੀਡੀਓ ਲੈ ਕੇ ਤੁਹਾਡੇ ਅੱਗੇ ਜਲਦੀ ਹੀ ਹਾਜ਼ਰ ਹੋਵਾਂਗੇ। Thank you.